ਬਰਾੜਾਂ ਦਾ ਮੁੰਡਾ ਚੰਦਰਾ ਬਰਾੜ।
ਮੈਨੂੰ ਵੀ ਪਿਆਰ ਦੀ ਗੋਗ ਵਿੱਚ ਪਾ ਕੇ ਤੂੰ ਓਏ ਆਪ ਪੈਗ ਲਾਈ ਜਾਣਾ ਨਾਲ ਵੇ।
ਤੂੰ ਹੀ ਲੈ ਜਾ ਗੁੱਟ ਤੋਂ ਮੈਨੂੰ ਵੇ ਫੜ ਕੇ, ਗੱਲ ਮੇਰੀ ਸੁਣੀ ਚੰਦਰੇ ਬਰਾੜ ਵੇ।
ਕੈਨੇਡਾ ਦੇ ਪੰਜ ਵੱਡੇ ਸ਼ਹਿਰ ਐਕਸਫੋਰਡ, ਬਰੈਂਪਟਨ, ਐਡਮਿੰਟਨ, ਵਿਨੀਪੈਗ, ਮੌਂਟਰੀਅਲ ਥਾਵਾਂ ਤੇ ਸਫਲਤਾਪੂਰਵਕ ਸਟੇਜਾਂ ਲੱਗੀਆਂ ਹਨ, ਜਿਸ ਵਿੱਚ ਇਸ ਕੋਟਕਪੂਰੇ ਦੇ ਨੌਜਵਾਨ ਗਾਇਕ ਨੂੰ ਚੰਗਾ ਸਰੋਤਿਆਂ ਦਾ ਪਿਆਰ ਮਿਲਿਆ ਹੈ।
ਆਪ ਪੈਗ ਉਹ ਤੂੰ ਹੀ ਲੈ ਜਾ ਗੁੱਟ ਤੋਂ ਮੈਨੂੰ ਵੇ ਫੜ ਕੇ, ਗੱਲ ਮੇਰੀ ਸੁਣੀ ਚੰਦਰੇ। ਤੂੰ ਹੀ ਲੈ ਜਾ ਗੁੱਟ ਤੋਂ ਮੈਨੂੰ ਵੇ ਫੜ ਕੇ, ਗੱਲ ਮੇਰੀ ਸੁਣੀ। ਉਹ ਦੇਖੀ ਮੈਂ ਤੋੜ ਵਾਂਗੂ ਸਿਰ ਚੜ੍ਹਦੀ, ਲੱਕ ਜਦੋਂ ਪਤਲੀ ਪਤੰਗ ਮਾਰਦੀ, ਅੰਦਰ ਹੁੰਦਾ ਮੇਰਾ ਨੱਚਣੇ ਨੂੰ ਕਰਦਾ ਜੀ, ਉਹ ਤਾਂ ਤੋਂ ਜੱਟਾ ਮੈਨੂੰ ਸੰਗ ਮਾਰਦੀ।
ਨੌਜਵਾਨ ਗਾਇਕ ਚੰਦਰੇ ਬਰਾੜ ਦੇ ਸਪੋਕਸਪਰਸਨ Rinku Malhotra ਤੇ ਗੁਰਮੀਤ ਫੋਟੋਜੈਨਿਕ ਵੱਲੋਂ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਕੈਨੇਡਾ ਟੂਰ ਦੀਆਂ ਬਹੁਤ ਬਹੁਤ ਵਧਾਈਆਂ।
ਬਾਪੂ don't worry, ਏ ਬਾਪੂ don't worry, ਪਹੁੰਚ ਗਿਆ ਸਰੀਆ ਪੁੱਤ ਤੇਰਾ। ਹੋ ਡਾਲਰ ਕੁੱਟਣ ਜੋਗਾ ਕਰਦਾ ਢੀਠ ਤੂੰ ਕੱਟ ਜਿਹੜਾ। ਓਏ ਬਾਪੂ don't worry, ਪਹੁੰਚ ਗਿਆ ਸਰੀਆ ਪੁੱਤ ਤੇਰਾ। ਓ ਡਾਲਰ ਕੁੱਟਣ ਜੋਗਾ ਕਰਦਾ ਢੀਠ ਤੂੰ ਕੁੱਟ ਜਿਹੜਾ। ਓਏ ਬਾਪੂ don't worry. ਨਾ ਨਾ ਹਲੇ ਮਰਦੀ ਮੈਂ ਤੇਰਾ ਵਿਆਹ ਵੇਖਣਾ ਵੇ, ਮੁਲਕ ਬਾਹਰਲੇ ਜਾਣ ਵਾਲਾ ਤੇਰਾ ਚਾਅ ਵੇਖਣਾ ਵੇ। ਵੇ ਚੰਦਰਿਆ ਤੇਰੀ ਲਿਖਤ ਚੋਂ ਨਿਕਲੀਆਂ ਤੁਕਾਂ ਵਰਗੀਆਂ ਨੇ, ਜੇ ਮਾਵਾਂ ਠੰਡੀਆਂ ਛਾਵਾਂ ਦਾਦੀਆਂ ਰੁੱਖਾਂ ਵਰਗੀਆਂ ਨੇ, ਜੇ ਮਾਵਾਂ ਠੰਡੀਆਂ ਛਾਵਾਂ ਦਾਦੀਆਂ ਰੁੱਖਾਂ ਵਰਗੀਆਂ ਨੇ।